ਪਾਕਿਸਤਾਨੀ ਕਮੇਡੀਅਨ ਅਦਾਕਾਰ ਇਫਤਿਖਾਰ ਠਾਕੁਰ ਨੂੰ ਪੰਜਾਬੀ ਫਿਲਮ ‘ਚਲ ਮੇਰਾ ਪੁੱਤ’ ਦੇ ਚੌਥੇ ਹਿੱਸੇ 'ਚ ਵੱਡਾ ਝਟਕਾ ਲੱਗਿਆ। ਫਿਲਮ ਦੀਆਂ ਪਹਿਲੀਆਂ ਤਿੰਨ ਕੜੀਆਂ ਸੁਪਰ ਹਿੱਟ ਰਹੀਆਂ, ਪਰ ਇਸ ਵਾਰ ਇਫਤਿਖਾਰ ਠਾਕੁਰ ਦੀ ਭੂਮਿਕਾ ਨੂੰ ਘਟਾ ਦਿੱਤਾ ਗਿਆ ਹੈ। ਐਤਵਾਰ ਨੂੰ ਰਿਲੀਜ਼ ਹੋਏ ਟ੍ਰੇਲਰ ਵਿੱਚ ਉਹਨਾਂ ਦੇ ਸਿਰਫ ਪੰਜ ਦ੍ਰਿਸ਼ ਸ਼ਾਮਲ ਕੀਤੇ ਗਏ ਨੇ, ਜੋ ਕਿ ਕੁਝ-ਕੁਝ ਸੈਕਿੰਡ ਦੇ ਨੇ। ਇਫਤਿਖਾਰ ਠਾਕੁਰ ਭਾਰਤ ਤੇ ਪੰਜਾਬ ਇੰਡਸਟਰੀ ਵਿਰੁੱਧ ਉਹਨਾਂ ਨੇ ਵਿਵਾਦਤਪੂਰਨ ਬਿਆਨ ਦਿੱਤੇ ਸਨ, ਜਿਸ ਤੋਂ ਬਾਅਦ ਉਹਨਾਂ ਦੀ ਭੂਮਿਕਾ ਸੀਮਿਤ ਕਰ ਦਿੱਤੀ ਗਈ ਹੈ। ਉਹਨਾਂ ਨੇ ਪੰਜਾਬੀ ਫਿਲਮ ਇੰਡਸਟਰੀ ਤੇ ਭਾਰਤੀ ਫੌਜ ਬਾਰੇ ਕਾਫੀ ਅਪਮਾਨਜਨਕ ਟਿੱਪਣੀਆਂ ਕੀਤੀਆਂ ਸਨ। ਖਾਸ ਤੌਰ ਤੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਉਹਨਾਂ ਦੇ ਬਿਆਨਾਂ 'ਚ ਨਫ਼ਰਤ ਨਜ਼ਰ ਆ ਰਹੀ ਸੀ। ਉਹਨਾਂ ਨੇ ਕਿਹਾ ਸੀ ਕਿ ਜੇ ਤੁਸੀਂ ਹਵਾ ਤੋਂ ਆਏ ਹੋ ਤਾਂ ਹਵਾ 'ਚ ਉਡਾ ਦਿੱਤਾ ਜਾਵੇਗਾ, ਜੇ ਸਮੁੰਦਰ ਤੋਂ ਤਾਂ ਡੁੱਬ ਜਾਓਗੇ ਤੇ ਜੇ ਜ਼ਮੀਨੀ ਰਸਤਿਆਂ ਤੋਂ ਤਾਂ ਦਫਨਾਇਆ ਜਾਵੇਗਾ। ਇਸ ਤੋਂ ਬਾਅਦ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਪੰਜਾਬੀ ਫਿਲਮ ਇੰਡਸਟਰੀ ਪਾਕਿਸਤਾਨੀ ਕਲਾਕਾਰਾਂ ਤੋਂ ਬਿਨਾਂ ਨਹੀਂ ਚੱਲ ਸਕਦੀ। ਇਸ ਵਿੱਚ 300, 350 ਕਰੋੜ ਦਾ ਨਿਵੇਸ਼ ਹੈ। ਉਹਨਾਂ ਦੇ ਬਿਆਨਾਂ ਦਾ ਅਸਰ ਹੁਣ ਉਹਨਾਂ ਦੇ ਕਰੀਅਰ ਤੇ ਸਾਫ਼ ਦਿਖਾਈ ਦੇ ਰਿਹਾ ਹੈ। ਨਿਰਮਾਤਾਵਾਂ ਤੇ ਨਿਰਦੇਸ਼ਕਾਂ ਨੇ ਉਹਨਾਂ ਦੀ ਛਵੀ ਨੂੰ ਲੈ ਕੇ ਸੁਚੇਤ ਰੁਖ ਅਪਣਾਇਆ ਹੈ ਤੇ ਟ੍ਰੇਲਰ ਵਿੱਚ ਉਹਨਾਂ ਦੀ ਸੀਮਿਤ ਮੌਜੂਦਗੀ ਤੇ ਅਪਮਾਨਜਨਕ ਸੰਵਾਦ ਇਸ ਗੱਲ ਦਾ ਸੰਕੇਤ ਦੇ ਰਹੇ ਨੇ ਕਿ ਉਹਨਾਂ ਦੀ ਭੂਮਿਕਾ ਜਾਣਬੁੱਝ ਕੇ ਘਟਾਈ ਗਈ ਹੈ। ਪਾਕਿਸਤਾਨੀ ਕਮੇਡੀਅਨ ਅਦਾਕਾਰ ਇਫਤਿਖਾਰ ਠਾਕੁਰ ਨੂੰ ਪੰਜਾਬੀ ਫਿਲਮ ‘ਚਲ ਮੇਰਾ ਪੁੱਤ’ ਦੇ ਚੌਥੇ ਹਿੱਸੇ 'ਚ ਵੱਡਾ ਝਟਕਾ ਲੱਗਿਆ। ਫਿਲਮ ਦੀਆਂ ਪਹਿਲੀਆਂ ਤਿੰਨ ਕੜੀਆਂ ਸੁਪਰ ਹਿੱਟ ਰਹੀਆਂ, ਪਰ ਇਸ ਵਾਰ ਇਫਤਿਖਾਰ ਠਾਕੁਰ ਦੀ ਭੂਮਿਕਾ ਨੂੰ ਘਟਾ ਦਿੱਤਾ ਗਿਆ ਹੈ। ਐਤਵਾਰ ਨੂੰ ਰਿਲੀਜ਼ ਹੋਏ ਟ੍ਰੇਲਰ ਵਿੱਚ ਉਹਨਾਂ ਦੇ ਸਿਰਫ ਪੰਜ ਦ੍ਰਿਸ਼ ਸ਼ਾਮਲ ਕੀਤੇ ਗਏ ਨੇ, ਜੋ ਕਿ ਕੁਝ-ਕੁਝ ਸੈਕਿੰਡ ਦੇ ਨੇ। ਇਫਤਿਖਾਰ ਠਾਕੁਰ ਭਾਰਤ ਤੇ ਪੰਜਾਬ ਇੰਡਸਟਰੀ ਵਿਰੁੱਧ ਉਹਨਾਂ ਨੇ ਵਿਵਾਦਤਪੂਰਨ ਬਿਆਨ ਦਿੱਤੇ ਸਨ, ਜਿਸ ਤੋਂ ਬਾਅਦ ਉਹਨਾਂ ਦੀ ਭੂਮਿਕਾ ਸੀਮਿਤ ਕਰ ਦਿੱਤੀ ਗਈ ਹੈ। ਉਹਨਾਂ ਨੇ ਪੰਜਾਬੀ ਫਿਲਮ ਇੰਡਸਟਰੀ ਤੇ ਭਾਰਤੀ ਫੌਜ ਬਾਰੇ ਕਾਫੀ ਅਪਮਾਨਜਨਕ ਟਿੱਪਣੀਆਂ ਕੀਤੀਆਂ ਸਨ। ਖਾਸ ਤੌਰ ਤੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਉਹਨਾਂ ਦੇ ਬਿਆਨਾਂ 'ਚ ਨਫ਼ਰਤ ਨਜ਼ਰ ਆ ਰਹੀ ਸੀ। ਉਹਨਾਂ ਨੇ ਕਿਹਾ ਸੀ ਕਿ ਜੇ ਤੁਸੀਂ ਹਵਾ ਤੋਂ ਆਏ ਹੋ ਤਾਂ ਹਵਾ 'ਚ ਉਡਾ ਦਿੱਤਾ ਜਾਵੇਗਾ, ਜੇ ਸਮੁੰਦਰ ਤੋਂ ਤਾਂ ਡੁੱਬ ਜਾਓਗੇ ਤੇ ਜੇ ਜ਼ਮੀਨੀ ਰਸਤਿਆਂ ਤੋਂ ਤਾਂ ਦਫਨਾਇਆ ਜਾਵੇਗਾ। ਇਸ ਤੋਂ ਬਾਅਦ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਪੰਜਾਬੀ ਫਿਲਮ ਇੰਡਸਟਰੀ ਪਾਕਿਸਤਾਨੀ ਕਲਾਕਾਰਾਂ ਤੋਂ ਬਿਨਾਂ ਨਹੀਂ ਚੱਲ ਸਕਦੀ। ਇਸ ਵਿੱਚ 300, 350 ਕਰੋੜ ਦਾ ਨਿਵੇਸ਼ ਹੈ। ਉਹਨਾਂ ਦੇ ਬਿਆਨਾਂ ਦਾ ਅਸਰ ਹੁਣ ਉਹਨਾਂ ਦੇ ਕਰੀਅਰ ਤੇ ਸਾਫ਼ ਦਿਖਾਈ ਦੇ ਰਿਹਾ ਹੈ। ਨਿਰਮਾਤਾਵਾਂ ਤੇ ਨਿਰਦੇਸ਼ਕਾਂ ਨੇ ਉਹਨਾਂ ਦੀ ਛਵੀ ਨੂੰ ਲੈ ਕੇ ਸੁਚੇਤ ਰੁਖ ਅਪਣਾਇਆ ਹੈ ਤੇ ਟ੍ਰੇਲਰ ਵਿੱਚ ਉਹਨਾਂ ਦੀ ਸੀਮਿਤ ਮੌਜੂਦਗੀ ਤੇ ਅਪਮਾਨਜਨਕ ਸੰਵਾਦ ਇਸ ਗੱਲ ਦਾ ਸੰਕੇਤ ਦੇ ਰਹੇ ਨੇ ਕਿ ਉਹਨਾਂ ਦੀ ਭੂਮਿਕਾ ਜਾਣਬੁੱਝ ਕੇ ਘਟਾਈ ਗਈ ਹੈ। ਪਾਕਿਸਤਾਨੀ ਕਮੇਡੀਅਨ ਅਦਾਕਾਰ ਇਫਤਿਖਾਰ ਠਾਕੁਰ ਨੂੰ ਪੰਜਾਬੀ ਫਿਲਮ ‘ਚਲ ਮੇਰਾ ਪੁੱਤ’ ਦੇ ਚੌਥੇ ਹਿੱਸੇ 'ਚ ਵੱਡਾ ਝਟਕਾ ਲੱਗਿਆ। ਫਿਲਮ ਦੀਆਂ ਪਹਿਲੀਆਂ ਤਿੰਨ ਕੜੀਆਂ ਸੁਪਰ ਹਿੱਟ ਰਹੀਆਂ, ਪਰ ਇਸ ਵਾਰ ਇਫਤਿਖਾਰ ਠਾਕੁਰ ਦੀ ਭੂਮਿਕਾ ਨੂੰ ਘਟਾ ਦਿੱਤਾ ਗਿਆ ਹੈ। ਐਤਵਾਰ ਨੂੰ ਰਿਲੀਜ਼ ਹੋਏ ਟ੍ਰੇਲਰ ਵਿੱਚ ਉਹਨਾਂ ਦੇ ਸਿਰਫ ਪੰਜ ਦ੍ਰਿਸ਼ ਸ਼ਾਮਲ ਕੀਤੇ ਗਏ ਨੇ, ਜੋ ਕਿ ਕੁਝ-ਕੁਝ ਸੈਕਿੰਡ ਦੇ ਨੇ। ਇਫਤਿਖਾਰ ਠਾਕੁਰ ਭਾਰਤ ਤੇ ਪੰਜਾਬ ਇੰਡਸਟਰੀ ਵਿਰੁੱਧ ਉਹਨਾਂ ਨੇ ਵਿਵਾਦਤਪੂਰਨ ਬਿਆਨ ਦਿੱਤੇ ਸਨ, ਜਿਸ ਤੋਂ ਬਾਅਦ ਉਹਨਾਂ ਦੀ ਭੂਮਿਕਾ ਸੀਮਿਤ ਕਰ ਦਿੱਤੀ ਗਈ ਹੈ। ਉਹਨਾਂ ਨੇ ਪੰਜਾਬੀ ਫਿਲਮ ਇੰਡਸਟਰੀ ਤੇ ਭਾਰਤੀ ਫੌਜ ਬਾਰੇ ਕਾਫੀ ਅਪਮਾਨਜਨਕ ਟਿੱਪਣੀਆਂ ਕੀਤੀਆਂ ਸਨ। ਖਾਸ ਤੌਰ ਤੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਉਹਨਾਂ ਦੇ ਬਿਆਨਾਂ 'ਚ ਨਫ਼ਰਤ ਨਜ਼ਰ ਆ ਰਹੀ ਸੀ। ਉਹਨਾਂ ਨੇ ਕਿਹਾ ਸੀ ਕਿ ਜੇ ਤੁਸੀਂ ਹਵਾ ਤੋਂ ਆਏ ਹੋ ਤਾਂ ਹਵਾ 'ਚ ਉਡਾ ਦਿੱਤਾ ਜਾਵੇਗਾ, ਜੇ ਸਮੁੰਦਰ ਤੋਂ ਤਾਂ ਡੁੱਬ ਜਾਓਗੇ ਤੇ ਜੇ ਜ਼ਮੀਨੀ ਰਸਤਿਆਂ ਤੋਂ ਤਾਂ ਦਫਨਾਇਆ ਜਾਵੇਗਾ। ਇਸ ਤੋਂ ਬਾਅਦ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਪੰਜਾਬੀ ਫਿਲਮ ਇੰਡਸਟਰੀ ਪਾਕਿਸਤਾਨੀ ਕਲਾਕਾਰਾਂ ਤੋਂ ਬਿਨਾਂ ਨਹੀਂ ਚੱਲ ਸਕਦੀ। ਇਸ ਵਿੱਚ 300, 350 ਕਰੋੜ ਦਾ ਨਿਵੇਸ਼ ਹੈ। ਉਹਨਾਂ ਦੇ ਬਿਆਨਾਂ ਦਾ ਅਸਰ ਹੁਣ ਉਹਨਾਂ ਦੇ ਕਰੀਅਰ ਤੇ ਸਾਫ਼ ਦਿਖਾਈ ਦੇ ਰਿਹਾ ਹੈ। ਨਿਰਮਾਤਾਵਾਂ ਤੇ ਨਿਰਦੇਸ਼ਕਾਂ ਨੇ ਉਹਨਾਂ ਦੀ ਛਵੀ ਨੂੰ ਲੈ ਕੇ ਸੁਚੇਤ ਰੁਖ ਅਪਣਾਇਆ ਹੈ ਤੇ ਟ੍ਰੇਲਰ ਵਿੱਚ ਉਹਨਾਂ ਦੀ ਸੀਮਿਤ ਮੌਜੂਦਗੀ ਤੇ ਅਪਮਾਨਜਨਕ ਸੰਵਾਦ ਇਸ ਗੱਲ ਦਾ ਸੰਕੇਤ ਦੇ ਰਹੇ ਨੇ ਕਿ ਉਹਨਾਂ ਦੀ ਭੂਮਿਕਾ ਜਾਣਬੁੱਝ ਕੇ ਘਟਾਈ ਗਈ ਹੈ।